The Aone Media ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਆਸ਼ੂਦੀਪ ਕੌਰ। ਲਗਾਤਾਰ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਕੁਝ ਤਸਵੀਰਾਂ ਤੁਹਾਡੇ ਨਾਲ ਟੀਵੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰ ਜਿਹੜਾ ਹੈ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਉੱਥੇ ਜਿਹੜਾ ਹੈ ਉਸ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਤਸਵੀਰਾਂ ਹੀ CCTV ਕੈਮਰੇ 'ਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰ ਜਿਹੜਾ ਆ ਪਹਿਲਾਂ ਮੰਦਿਰ ਦੇ ਵਿੱਚ ਦਾਖਲ ਹੁੰਦਾ ਹੈ, ਉਸ ਤੋਂ ਬਾਅਦ ਉਹ ਉੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜਾ ਆ ਫਰਾਰ ਹੋ ਜਾਂਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ AMRITSAR ਦੇ ਪ੍ਰਾਚੀਨ ਰਾਮ ਤਲਾਈ ਮੰਦਿਰ ਦੇ ਵਿੱਚੋਂ ਜਿਹੜੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਸਥਾਨਕ ਨਿਵਾਸੀਆਂ ਨੂੰ ਇਹਨਾਂ ਤਸਵੀਰਾਂ ਨੇ ਹੈਰਾਨ ਕਰਕੇ ਰੱਖ ਦਿੱਤਾ ਕਿ ਰਾਤ ਦੇ ਸਮੇਂ ਮੰਦਿਰ ਦੇ ਵਿੱਚ ਲਕਸ਼ਮੀ ਨਾਰਾਇਣ ਜੀ ਦੇ ਦਰਵਾਜ਼ੇ ਦਾ ਜਿਹੜਾ ਆ ਤਾਲਾ ਤੋੜ ਕੇ ਚੋਰਾਂ ਨੇ ਗੋਲਕ ਚੱਕ ਕੇ ਜਿਹੜੀ ਛੱਤ ਤੇ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਉਸ ਦੇ ਵਿੱਚੋਂ ਜਿਹੜੇ ਨੇ ਪੈਸੇ ਕੱਢ ਕੇ ਉੱਥੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਇਹ CCTV ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰਾਂ ਦੇ ਹੌਸਲੇ ਜਿਹੜੇ ਨੇ ਦਿਨ ਬ ਦਿਨ ਬੁਲੰਦ ਹੁੰਦੇ ਜਾ ਰਹੇ ਨੇ, ਆਏ ਦਿਨ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਹਾਲਾਂਕਿ ਇਹਨਾਂ ਚੋਰਾਂ ਦੇ ਵੱਲੋਂ ਰੱਬ ਦੇ ਘਰ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ, ਲਗਾਤਾਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਘਟਨਾ ਤੋਂ ਬਾਅਦ ਸਥਾਨਕ ਨਿਵਾਸੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਜਿਹੇ ਚੋਰਾਂ ਨੂੰ ਨੱਥ ਪਾਈ ਜਾਣੀ ਚਾਹੀਦੀ ਹੈ, ਜਿਹੜੇ ਕਿ ਰੱਬ ਦੇ ਘਰ ਨੂੰ ਵੀ ਨਹੀਂ ਬਖਸ਼ਦੇ, ਉੱਥੇ ਵੀ ਚੋਰੀ ਦੀਆਂ ਘਟਨਾਵਾਂ ਨੂੰ ਲਗਾਤਾਰ ਅੰਜਾਮ ਦੇ ਰਹੇ ਨੇ। ਮੌਕੇ ਤੇ police ਪਹੁੰਚੀ ਹੈ, CCTV ਕੈਮਰੇ ਜਿਹੜੇ ਨੇ ਚੈੱਕ ਕੀਤੇ ਜਾ ਰਹੇ ਨੇ ਅਤੇ ਉਹਨਾਂ ਦੋਸ਼ੀਆਂ ਦੀ ਜਿਹੜੀ ਹੈ ਭਾਲ ਲਗਾਤਾਰ ਕੀਤੀ ਜਾ ਰਹੀ ਹੈ।
ਇਹ ਮੰਦਿਰ ਦੇ ਬਾਰੇ ਤੇ ਇਹ ਵਾ ਕਿ ਇਹ ਸਾਡੇ AMRITSAR ਦਾ ਬਹੁਤ ਪ੍ਰਾਚੀਨ ਸ਼੍ਰੀ ਰਾਮ ਤਲਾਈ ਮੰਦਿਰ ਹੈ। ਇੱਥੋਂ ਦੇ ਮੁੱਖ ਪੰਡਤ ਨੇ ਨਥੂ ਰਾਮ ਦੂਬੇ ਜੀ। ਕੱਲ ਰਾਤ ਨੂੰ 1:30 1:45 ਵਜੇ ਇੱਥੇ ਕੋਈ ਲੜਕੇ ਦੀਵਾਰ ਟੱਪ ਕੇ ਅੰਦਰ ਆਇਆ ਤੇ ਜਿਨ੍ਹਾਂ ਨੇ ਇੱਥੇ ਲక్ష్ਮੀ ਨਾਰਾਇਣ ਜੀ ਮੰਦਿਰ ਜੀ ਦਾ ਜਿਹੜਾ ਦਰਵਾਜ਼ਾ ਤੋੜ ਕੇ ਅੰਦਰੋਂ ਗੋਲਕ ਕੱਢ ਲਈ, ਗੋਲਕ ਕੱਢ ਕੇ ਉਹ ਛੱਤ 'ਤੇ ਲੈ ਗਏ ਆ ਤੇ ਉੱਥੇ ਜਾ ਕੇ ਉਹਨਾਂ ਨੇ ਪੈਸੇ ਪੂਸੇ ਕੱਢ ਕੇ ਭੱਜ ਗਏ। ਉਸ ਤੋਂ ਬਾਅਦ ਮਾਤਾ ਸ਼੍ਰੀ ਭੱਦਰਕਾਲੀ ਜੀ ਦਾ ਮੰਦਿਰ ਹੈ, ਉਹਨਾਂ ਦੇ ਮੰਦਿਰ ਨੂੰ ਵੀ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਨੀ ਦੇਰ ਨੂੰ ਸਾਡੇ ਆ ਪੰਡਤ ਜੀ ਜਿਹੜੇ ਨੱਥੂ ਰਾਮ ਜੀ ਆ ਜਾਗ ਗਏ ਤੇ ਉਹਨਾਂ ਨੇ ਸ਼ੋਰ ਮਚਾਇਆ ਤੇ ਉਹ ਭੱਜ ਗਏ ਆ। ਅੱਜ ਇਸ ਸੰਬੰਧ 'ਚ ਹੀ ਅਸੀਂ ਸਵੇਰੇ ਕਮਿਸ਼ਨਰ ਆਫ police ਨਾਲ ਮੇਰੀ ਗੱਲ ਹੋਈ ਸੀ ਤੇ ਫਿਰ SHO BDO ਨਾਲ ਗੱਲ ਹੋਈ ਆ। ਉਹਨਾਂ ਨੇ ਉਹ ਆਪਣੀ ਟੀਮਾਂ ਅਲੱਗ-ਅਲੱਗ ਸਵੇਰ ਦੀਆਂ ਦੋ ਤਿੰਨ ਟੀਮਾਂ ਉਹਨਾਂ ਦੀਆਂ ਆ ਚੁੱਕੀਆਂ। ਉਹ ਕਹਿੰਦੇ ਉਹਨਾਂ ਨੇ ਪੂਰਾ ਅਸ਼ੋਰੈਂਸ ਦਿੱਤੀ ਆ, ਆਸ਼ਵਾਸਨ ਦਿੱਤਾ ਮੰਦਿਰ ਨੂੰ ਕਿ ਬੜੀ ਜਲਦੀ ਇਹ ਚੋਰਾਂ ਨੂੰ ਅਸੀਂ ਟਰੇਸ ਕਰ ਲਾਂਗੇ। ਤੇ ਬਾਕੀ ਇਸ ਸੰਬੰਧ ਦੇ ਵਿੱਚ ਅੱਗੇ ਵੀ ਅਸੀਂ ਕਈ ਵਾਰੀ police ਨੂੰ ਕੰਪਲੇਂਟ ਕੀਤੀਆਂ ਕਿ ਇੱਥੇ ਕੁਝ ਦੁਪਹਿਰ ਦੇ ਟਾਈਮ ਵੀ ਸ਼ਰਾਰਤੀ ਅਨਸਰ ਆਉਂਦੇ ਨੇ ਕਿ ਜਿਹੜੇ ਆ ਕੇ ਮੰਦਿਰ ਦੀ ਮਰਿਆਦਾ ਖਰਾਬ ਕਰਦੇ ਨੇ। ਜਿਵੇਂ 12 ਵਜੇ ਮੰਦਿਰ ਬੰਦ ਹੋਣ ਦਾ ਟਾਈਮ ਹੋ ਜਾਂਦਾ, ਉਹ ਉਹਨਾਂ ਦਾ ਆਉਣ ਦਾ ਟਾਈਮ ਹੀ 12 ਤੋਂ 1 ਵਜੇ ਹੁੰਦਾ ਹੈ, ਜਾਂ ਗੇਟ ਬੰਦ ਕਰ ਦਾਂਗੇ, ਪਿੱਛੋਂ ਵਾਲ ਦੀਵਾਰਾਂ ਟੱਪ ਕੇ ਆ ਜਾਂਦੇ ਨੇ, ਸਰੋਵਰ ਦੇ ਵਿੱਚ ਨਹਾਉਂਦੇ ਨੇ। ਜੇ ਉਹਨਾਂ ਨੂੰ ਪੰਡਤ ਜੀ ਤਾਂ ਕਹਿੰਦੇ ਆ, ਮਨਾ ਕਰਦੇ ਤੇ ਪੰਡਤ ਜੀ ਨਾਲ ਵੀ ਲੜਦੇ ਆ। ਇਸ ਸੰਬੰਧ 'ਚ ਵੀ ਅਸੀਂ ਕਮਿਸ਼ਨਰ ਆਫ police ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅੱਜ ਤੋਂ ਬਾਅਦ ਜਿਹੜਾ ਵੀ ਆਏਗਾ ਉਹਨਾਂ ਤੇ FIR registered ਕੀਤੀ ਜਾਏਗੀ।
पंडित नाथूराम दुबे।
क्या बात हुई है?
ये चोरी हुई है रात 3 बजे आपा उठे हैं ते इधर इधर बाथरूम होके हम जैसे इधर आए तो चोर उधर सामने काली माता के मंदिर के सामने दिखा और देखते ही वो भागा। तो हमने शोर मचाया और बेटा हमारा था, वो सारे उठ के फिर आगे सारा चेक किए तो लक्ष्मी नारायण मंदिर का भी गुल्लक तोड़ा हुआ, गेट टूटा हुआ था, काली माता मंदिर का भी गेट टूटा हुआ था। ये सारा चेक किए तो एक गुल्लक छत के ऊपर मिला, वो सारा पैसे उसमें से निकाल ले गए। और तो एक दिखा मुझे।
कितने लड़के थे बंदे जी? इससे पहले भी कभी चोरी वगैरह कोई मंदिर में हुई है?
नहीं, चोरी तो पहले भी हुई है, काली माता मंदिर की में चोरी हुई है, लेकिन आज वो एक ही बंदा दिखा है, बाकी दिखा नहीं है। बाहर शायद हो उसके।
कोई CCTV वगैरह कोई सामने आई?
हाँ, CCTV में सारे।
police आई? police आई मौके पे?
हाँ जी, police भी आई है, DSP साहब भी आए थे, उन्होंने कहा कि कोई नहीं, पूरी कार्रवाई करेंगे, चोर को पकड़ेंगे।
police ने क्या आश्वासन दिया? कौन सा मंदिर है पंडित जी?
ये मंदिर श्री रामतलाई मंदिर।
ਇਹ ਰਾਮਤਲਾਈ ਮੰਦਿਰ ਵਿੱਚ ਆਏ, ਕੀ ਗੱਲ ਹੋਈ?
ਉਹ ਸਵੇਰੇ ਪਤਾ ਲੱਗਾ ਵਾ ਵੀ ਇੱਥੇ ਕਿਤੇ ਆਪਣਾ ਤਾਲਾ ਤੋੜ ਕੇ ਤੇ ਮੰਦਿਰ ਚੋਂ ਆਪਣਾ ਪੈਸੇ ਲੈ ਗਏ ਨੇ, ਚੋਰ ਆਇਆ ਸੀ ਰਾਤ ਨੂੰ ਤੇ ਪੰਡਤ ਜੀ ਨੇ ਵਿਚਾਰੇ ਨੇ ਟਾਈਮ ਸਿਰ ਪਤਾ ਲੱਗ ਗਿਆ, ਇਹਦੀ ਆਵਾਜ਼ ਮਾਰਨਾ ਉਹ ਚੋਰ ਭੱਜ ਗਿਆ ਤੇ ਬਚਾਅ ਹੋ ਗਿਆ ਕਾਫੀ, ਗੁਰੂ ਮਹਾਰਾਜ ਦੀ ਕਿਰਪਾ।
ਸਰ, ਕਿੰਨੇ ਨੌਜਵਾਨ ਆਏ ਸੀ?
ਇਕੱਲਾ ਹੀ ਸੀਗਾ ਜੀ।
ਸਰ, ਮੂੰਹ ਲਪੇਟਿਆ ਹੋਇਆ ਸੀ ਕੋਈ?
ਮੂੰਹ ਲਪੇਟਿਆ ਸੀ ਉਹਨੇ।
ਕੋਈ CCTV ਵਗੈਰਾ ਸਰ ਸਾਹਮਣੇ ਆਈ?
ਹਾਂਜੀ, ਸੀਸੀ ਹੈ, ਲੇਕਿਨ ਬੰਦਾ ਪਛਾਣਿਆ ਨਹੀਂ ਜਾਂਦਾ। ਕੋਈ ਨਹੀਂ, ਕੋਸ਼ਿਸ਼ ਕਰ ਰਹੇ ਆ ਤੇ ਜਲਦ ਤੋਂ ਜਲਦ ਬੰਦਾ ਫੜ ਕੇ।
ਸਰ, ਪਤਾ ਲੱਗਾ ਕਿ ਕਿੰਨੇ ਕੁ ਪੈਸੇ ਸੀ ਗੋਲਕ ਵਿੱਚ ਕੁਛ ਹੈ?
ਪੈਸਿਆਂ ਦਾ ਨਹੀਂ ਪਤਾ ਲੱਗਾ, ਫਿਰ ਵੀ ਕਾਫੀ ਬਚਾਅ ਮਹਾਰਾਜ ਦੀ ਕਿਰਪਾ ਨਾਲ।
ਸਰ, ਕਿਸੇ ਨੇ ਵੇਖ ਲਿਆ ਸੀ ਮੰਦਿਰ ਦੇ ਵਿੱਚੋਂ?
ਹਾਂ, ਪੁਜਾਰੀ ਸੀਗਾ, 3:15 ਵਜੇ ਵਿਚਾਰੇ ਨੇ ਉੱਠ ਕੇ ਵੇਖਿਆ ਕਿਤੇ ਬੰਦਾ ਘੁੰਮ ਰਿਹਾ ਸੀ ਤੇ ਉਹਨੇ ਜਦੋਂ ਆਵਾਜ਼ ਮਾਰੀ ਤੇ ਭੱਜ ਗਿਆ।
ਹਾਂਜੀ। ਠੀਕ ਹੈ। police ਵੱਲੋਂ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਵੇਖੋ, ਪਰਚਾ ਦਰਜ ਕਰਕੇ ਤੇ ਬਾਕੀ ਜਿਹੜੀ ਕਾਰਵਾਈ ਹੋਏਗੀ ਕਰਾਂਗੇ, ਬੰਦੇ ਨੂੰ ਲੱਭਾਂਗੇ ਆਪਾਂ ਜਲਦ ਤੋਂ ਜਲਦ।